ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਜਿੱਥੇ ਪੂਰਾ ਪੰਜਾਬ ਹੜ੍ਹਾਂ ਦੀ ਚਪੇਟ ਵਿੱਚ ਹੈ, ਉੱਥੇ ਹੀ ਜ਼ਿਲ੍ਹਾ ਅੰਮ੍ਰਿਤਸਰ ਦੇ ਬਹੁਤ ਸਾਰੇ ਸਰਹੱਦੀ ਪਿੰਡ ਵੀ ਇਸ ਦੀ ਮਾਰ ਹੇਠ ਹਨ। ਹੜ੍ਹ ਪ੍ਰਭਾਵਿਤ ਇਹਨਾਂ ਪਿੰਡਾਂ ਦੇ ਵਾਸੀਆਂ ਲਈ P S P C L Verka complex Mustafabad Batala road ਦੇ ਸਮੂਹ ਅਧਿਕਾਰੀਆਂ ਤੇ ਕਰਮਚਾਰੀਆਂ ਵੱਲੋਂ ਹੜ੍ਹ ਪੀੜਤ ਲੋਕਾਂ ਲਈ ਰਾਸ਼ਨ ਸਮੱਗਰੀ ਅਤੇ ਲੰਗਰ ਪ੍ਰਸਾਦ ਤਿਆਰ ਕਰਕੇ ਲਿਜਾਇਆ ਗਿਆ। ਇਸ ਮੌਕੇ ਜੇਈ ਕੁੰਵਰ ਪ੍ਰਤਾਪ ਸਿੰਘ, ਜੇਈ ਵਿਸ਼ਾਲ ਸ਼ਰਮਾ, ਜੇਈ ਸਮੀਕਸ਼ ਭੱਲਾ, additional S E East division Manohar Singh ਅਤੇ ਸ਼ਕਤੀ ਸਿੰਘ ਵੱਲਾ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਹੜ੍ਹ ਪ੍ਰਭਾਵਿਤ ਲੋਕਾਂ ਦੀ ਸੇਵਾ ਲਈ ਇਹ ਉਪਰਾਲਾ ਪੀਐਸਪੀਸੀਐਲ ਦੇ ਸਾਰੇ ਹੀ ਅਧਿਕਾਰੀਆਂ ਅਤੇ ਮੁਲਾਜ਼ਮਾਂ ਵੱਲੋਂ ਨਿਹੰਗ ਜਥੇਬੰਦੀਆਂ ਤੇ ਕਿਸਾਨ ਜਥੇਬੰਦੀਆਂ ਦੇ ਸਹਿਯੋਗ ਨਾਲ ਕੀਤਾ ਗਿਆ ਹੈ ਅਤੇ ਇਹ ਸਾਰਾ ਸਮਾਨ ਪ੍ਰਭਾਵਿਤ ਪਿੰਡਾਂ ਵਿੱਚ ਜਾ ਕੇ ਆਪ ਪਹੁੰਚਾਇਆ ਜਾ ਰਿਹਾ ਹੈ। ਇਸ ਮੌਕੇ ਮਨਪ੍ਰੀਤ ਕੌਰ, ਨੇਹਾ ਸ਼ਰਮਾ, ਚੰਦਨਪ੍ਰੀਤ ਸਿੰਘ, ਦਵਿੰਦਰ ਸਿੰਘ, ਜਗਜੀਤ ਸਿੰਘ ਅਤੇ ਦਵਿੰਦਰ ਸਿੰਘ ਵੇਰਕਾ ਸਮੇਤ ਸਾਰੇ ਮੈਂਬਰ ਮੌਜੂਦ ਸਨ।
ਬੋਲੇ ਸੋ ਨਿਹਾਲ।
ਵੇਖੋ ਜੀ, ਤਿੰਨ ਸਤੰਬਰ ਹੋ ਗਈ ਅੱਜ ਤੇ ਹੜ੍ਹ ਦੇ ਹਾਲਾਤਾਂ ਦੇ ਨਾਲ ਸਾਡੇ ਸਰਹੱਦੀ ਇਲਾਕੇ ਜਿਹੜੇ ਅੰਮ੍ਰਿਤਸਰ ਦੇ ਨਾਲ ਲੱਗਦੇ ਡੇਰਾ ਬਾਬਾ ਨਾਨਕ ਹੋਇਆ, ਰਮਦਾਸ ਹੋਇਆ, ਅਜਨਾਲਾ ਹੋਇਆ, ਉਹਨਾਂ ਦੇ ਲਈ ਸਾਡੀਆਂ ਜਿਹੜੀਆਂ ਬਿਜਲੀ ਬੋਰਡ ਦੀਆਂ ਸਮੂਹ ਬਿਜਲੀ ਮੁਲਾਜ਼ਮ ਤੇ ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ ਨੇ ਰਲ ਕੇ ਅੱਜ ਉਪਰਾਲਾ ਕੀਤਾ। ਉਹਨਾਂ ਲਈ ਅਸੀਂ ਦਾਲ, ਪ੍ਰਸ਼ਾਦਾ, ਚੌਲ ਉਹ ਅੱਜ ਰਸਦ ਇੱਥੋਂ ਭੇਜ ਰਹੇ ਹਾਂ ਵੇਰਕੇ ਤੋਂ, ਤੇ ਉਮੀਦ ਕਰਦੇ ਹਾਂ ਜੇ ਪਰਮਾਤਮਾ ਨੇ ਚਾਹਿਆ ਤੇ ਹੜ੍ਹ ਜਿਹੜੇ ਆ ਉਹ ਥੰਮ ਜਾਣਗੇ ਤੇ ਜਿਹੜੇ ਲੋਕ ਆਪਦੇ ਟਿਕਾਣਿਆਂ ਤੇ ਪਹੁੰਚ ਜਾਣਗੇ ਸਮੇਂ ਸਿਰ, ਕਿਉਂਕਿ ਇਹ ਹੜ੍ਹ ਦੀਆਂ ਮਾਰਾਂ ਨੂੰ ਬਹੁਤ ਮੁਸ਼ਕਲ ਦੇ ਨਾਲ ਝੱਲਿਆ ਜਾਂਦਾ। ਅਸੀਂ ਫਖਰ ਮਹਿਸੂਸ ਕਰਦੇ ਹਾਂ ਸਾਡੀਆਂ ਜਿਹੜੀਆਂ ਭਰਾਤਰੀ ਜਥੇਬੰਦੀਆਂ, ਸਿੱਖ ਜਥੇਬੰਦੀਆਂ, ਸਾਡੇ ਨੌਜਵਾਨ ਆ, ਸਾਡੇ ਪੰਜਾਬੀ ਜਿਹੜੇ ਆ ਵਸ ਰਹੇ ਇੱਥੇ, ਉਹ ਜਿਹਦੇ ਘਰੇ ਕਿਲੋ ਵੀ ਆਟਾ ਨਾ, ਉਹ ਵੀ ਅੱਧਾ ਕਿਲੋ ਦੇਣ ਡਿਆ ਇਹਨਾਂ ਨੂੰ ਨਾਲ, ਕਿ ਕੋਈ ਗੱਲ ਨਹੀਂ, ਜਿੱਥੇ ਮਹਾਰਾਜ ਨੇ ਇੰਨਾ ਦਿੱਤਾ ਵਾ ਆਪੇ ਦੇ ਦੂ ਉਹ।
ਪਿਛਲੇ ਕੁਝ ਦਿਨਾਂ ਤੋਂ ਤੇਜ਼ ਬਾਰਿਸ਼ ਦੇ ਕਾਰਨ ਸਾਡੇ ਪੰਜਾਬ ਦੇ ਅਲੱਗ-ਅਲੱਗ ਪਿੰਡਾਂ 'ਚ ਕੁਦਰਤ ਦੀ ਜੋ ਮਾਰ ਚੱਲ ਰਹੀ ਹੈ, ਉੱਥੇ ਸਮਾਜ ਦਾ ਹਰ ਵਰਗ ਆਪਣੀ ਜ਼ਿੰਮੇਵਾਰੀ ਸਮਝ ਕੇ ਸੇਵਾ ਦੇ ਕਾਰਜ ਦੇ ਲਈ ਅੱਗੇ ਆਇਆ ਹੈ। ਇਸੇ ਲੜੀ ਦੇ ਵਿੱਚ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਦੇ ਮੁਲਾਜ਼ਮਾਂ ਨੇ ਵੀ ਸਾਡੀਆਂ ਸਤਿਕਾਰਯੋਗ ਨਿਹੰਗ ਸਿੰਘ ਜਥੇਬੰਦੀਆਂ ਦੇ ਨਾਲ, ਸਾਡੇ ਪਿਆਰੇ ਕਿਸਾਨ ਆਗੂ ਜਥੇਬੰਦੀਆਂ ਦੇ ਨਾਲ ਮਿਲ ਕੇ ਸੇਵਾ ਦੇ ਇਸ ਉਪਰਾਲੇ ਦੇ ਵਿੱਚ ਆਪਣਾ ਯੋਗਦਾਨ ਕੀਤਾ ਹੈ। ਅਸੀਂ ਸਮੂਹ ਪਾਵਰਕਾਮ ਮੁਲਾਜ਼ਮ ਜਿੱਥੇ ਦਿਨ ਰਾਤ ਚੌਵੀ ਘੰਟੇ ਸੱਤੋਂ ਦਿਨ ਆਪਣੀ ਡਿਊਟੀ ਤੇ ਮੁਸਤੈਦ ਰਹਿ ਕੇ ਆਪਣੀ ਸੇਵਾ ਦਾ ਜ਼ਿੰਮਾ ਨਿਭਾ ਰਹੇ ਹਾਂ, ਉੱਥੇ ਹੀ ਸਾਡੇ ਪਾਵਰਕਾਮ ਮੁਲਾਜ਼ਮਾਂ ਵੱਲੋਂ ਹੜ੍ਹ ਪੀੜਤ ਪਰਿਵਾਰਾਂ ਦੇ, ਜੋ ਕਿ ਸਾਡੇ ਹੀ ਪਰਿਵਾਰ ਦਾ ਹਿੱਸਾ ਹੈ, ਉਹਨਾਂ ਦੇ ਲਈ ਲੰਗਰ ਦੇ ਲਈ, ਭੋਜਨ ਦੀ, ਦਵਾਈਆਂ ਦੀ ਵਿਵਸਥਾ ਦੇ ਲਈ ਅੱਜ ਸੇਵਾ ਦਾ ਇਹ ਉਪਰਾਲਾ ਕੀਤਾ ਹੈ।
ਅਸੀਂ ਆਪਣੇ ਹੋਰ ਵੀ ਜਥੇਬੰਦੀਆਂ ਜਿਹੜੀਆਂ ਹੈਗੀਆਂ ਨੇ, ਨੌਜਵਾਨ ਸ- ਸੁਸਾਇਟੀਆਂ, ਜਿੰਨੇ ਵੀ ਐਨ ਜੀ ਓ, ਅਸੀਂ ਅਪੀਲ ਕਰਦੇ ਹਾਂ ਵੀ ਰਾਸ਼ਨ ਦੀ ਸਮੱਗਰੀ ਤਾਂ ਆਪਾਂ ਸਾਰੇ ਪਹੁੰਚਾ ਰਹੇ ਹਾਂ। ਅਸੀਂ ਅਰਦਾਸ ਕਰਦੇ ਹਾਂ ਅਕਾਲ ਪੁਰਖ ਅਗਾੜੀ ਵੀ ਜਲਦੀ ਤੋਂ ਜਲਦੀ ਇਹ ਸਮਾਂ ਠੀਕ ਹੋਵੇ ਤੇ ਜਿਹੜੀ ਉਹਨਾਂ ਨੂੰ ਉਸ ਤੋਂ ਬਾਅਦ ਮਾਰ ਝੱਲਣੀ ਪੈਣੀ ਆ, ਅਸੀਂ ਸਾਰੀ ਐਨ ਜੀ ਓ ਉਹਨਾਂ ਵਾਸਤੇ ਨਾਲ ਕੋਈ ਨਾ ਕੋਈ ਸਹਿਯੋਗ ਦੇ ਕੇ ਜਿਹੜੇ ਉਹਨਾਂ ਦੇ ਘਰ ਬਣਵਾਏ ਸਕਣ। ਜਿਸ ਤਰ੍ਹਾਂ ਕਿ ਡੀ ਸੀ ਸਾਹਿਬ ਹੁਣ ਆਪਣੀ ਡਿਊਟੀ ਨਿਭਾ ਰਹੇ ਨੇ, ਤੇ ਉਹਨਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਜਦੋਂ ਪਾਣੀ ਸੁੱਕ ਜਾਂਦਾ ਆ, ਜਿਹੜੀ ਉੱਥੇ ਮੁੜ ਕੇ ਉਹਨਾਂ ਨੂੰ ਮਾਰ ਝੱਲਣੀ ਪੈਣੀ ਆ, ਉਹਨਾਂ ਵਿੱਚ ਅਸੀਂ ਨਾਲ ਖੜ੍ਹੇ, ਉਹ ਸਾਡੇ ਪਰਿਵਾਰ ਆ ਤੇ ਉਹਨਾਂ ਨੂੰ ਕਿਸੇ ਗੱਲੋਂ ਆਪਾਂ ਕੋਈ ਤੰਗੀ ਨਹੀਂ ਆਉਣ ਦੇਵਾਂਗੇ। ਪੰਜਾਬ ਇਕਲੌਤਾ ਇਹੋ ਜਿਹਾ ਜਿਹੜਾ ਹਮੇਸ਼ਾ ਬਾਹਰ ਦੀਆਂ ਸਟੇਟਾਂ ਦੀ ਮਦਦ ਕਰਦਾ, ਹੁਣ ਤੇ ਖੁਦ ਆਪਣੇ ਪਰਿਵਾਰ ਤੇ ਪਈ ਆਚ। ਅਸੀਂ ਸਾਰੇ ਰਲ ਮਿਲ ਕੇ ਚੱਲਾਂਗੇ ਤੇ ਸਾਨੂੰ ਵਾਹਿਗੁਰੂ ਨੇ ਥਾਪਣਾ ਥਾਪੀ ਆ ਤੇ ਅਸੀਂ ਚੜ੍ਹਦੀ ਕਲਾ 'ਚ ਆ ਤੇ ਚੜ੍ਹਦੀ ਕਲਾ 'ਚ ਰਹਾਂਗੇ।